ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ 2024 ਦੇ ਚੁਣਾਵਾਂ ਨੂੰ ਲੈ ਕੇ, ਜਿਹੜੇ 2024 ਦੇ ਚੁਣਾਵਾਂ ਦਾ ਦੰਗਲ ਭਖ ਚੁੱਕਿਆ। ਚਲੋ ਗੱਲਬਾਤ ਕਰਦੇ ਹਾਂ ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਨਾਲ ਗੱਲਬਾਤ, ਕਿੱਦਾਂ ਦਾ ਹੋਣੀ ਚਾਹੀਦੀ ਹੈ ਤੁਹਾਡੀ ਸਰਕਾਰ। ਸਾਡਾ ਪੰਜਾਬ ਦੇ ਪ੍ਰਧਾਨ ਸਤੀਸ਼ ਮਹਾਜਨ ਨਾਲ ਗੱਲਬਾਤ ਕਰਨਾ ਉਹਨਾਂ ਦਾ ਇਸ ਬਾਰੇ। ਸਰ ਨਮਸਕਾਰ।
ਨਮਸਕਾਰ ਜੀ।
ਹਾਂ ਸਰ, ਜਿੱਦਾਂ 2024 ਦੇ ਚੁਣਾਵ ਵੀ ਆ ਗਏ ਆ ਸਰ, 2024 ਚੁਣਾਵਾਂ ਦਾ ਦੰਗਲ ਭਖ ਚੁੱਕਿਆ ਤੇ ਕਿੱਦਾਂ ਦੀ ਸਰਕਾਰ ਹੋਣੀ ਚਾਹੀਦੀ ਹੈ, ਤੁਹਾਨੂੰ ਕੀ ਲੱਗਦਾ ਤੁਹਾਨੂੰ?
ਸਾਡਾ ਤੇ ਸੋਚਣਾ ਇਹ ਆ, ਜਿਹੜਾ ਵੀ ਪ੍ਰਧਾਨ ਮੰਤਰੀ ਆਏ ਸਨਾਤਨ ਧਰਮ ਦੇ ਉੱਤੇ ਕੰਮ ਕਰੇ, ਸਨਾਤਨ ਨੂੰ ਨਾਲ ਲੈ ਕੇ ਚਲੇ, ਤੇ ਅਸੀਂ ਉਹੀ ਪ੍ਰਧਾਨ ਮੰਤਰੀ ਚਾਹੁੰਦੇ ਹਾਂ ਜਿਹੜਾ ਹਿੰਦੂਆਂ ਦੇ ਹਿੱਤ ਦੀ ਗੱਲ ਕਰੇ। ਤੇ ਮੋਦੀ ਤੋਂ ਉੱਤੇ ਸਾਨੂੰ ਕੋਈ ਲੱਭਦਾ ਨਹੀਂ ਤੇ ਨਾ ਕੋਈ ਨਜ਼ਰ ਆਉਂਦਾ ਪਿਆ, ਕਿਉਂਕਿ ਉਹਨੇ 10 ਸਾਲ ਜਿਹੜਾ ਕੰਮ ਕੀਤਾ ਉਹ ਦੇਖਣ ਯੋਗ ਆ। ਹਿੰਦੂਆਂ ਦੇ ਹਿੱਤ ਤੇ ਕੰਮ ਕੀਤਾ ਉਹਨੇ। ਔਰ ਦੇਖੋ 370 ਤੋੜੀ J&K 'ਚ, ਰਾਮ ਮੰਦਿਰ ਬਣਿਆ, ਮਹਾਕਾਲ ਦਾ ਮੰਦਿਰ ਆਡੀਟੋਰੀਅਮ ਬਣਿਆ ਉੱਥੇ। ਬਨਾਰਸ ਵਿੱਚ ਦੇਖੋ ਘਰ ਘਰ ਦੇ ਵਿੱਚ ਮੁਸਲਮਾਨਾਂ ਨੇ ਕਬਜ਼ੇ ਕੀਤੇ ਸੀ ਮੰਦਰਾਂ ਦੇ ਵਿੱਚ, ਜਿਹੜੇ ਉਹਨਾਂ ਸਾਰੇ ਕਢਾਏ ਨਾ। ਔਰ ਹੁਣ ਗਿਆਨਵਾਪੀ ਦਾ ਵੀ ਚੱਲ ਰਿਹਾ। ਜਿਹੜਾ ਹਿੰਦੂ ਹਿੱਤ ਲਈ ਕੰਮ ਕਰੇਗਾ ਜੀ, ਅਸੀਂ ਉਹਦੇ ਨਾਲ ਆ। ਅਸੀਂ ਤੇ ਚਾਹੁੰਦੇ ਹਾਂ ਵੀ ਮੋਦੀ ਵਰਗਾ ਹੀ ਪ੍ਰਧਾਨ ਮੰਤਰੀ ਸਾਨੂੰ ਚਾਹੀਦਾ, ਔਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਬਿਲਕੁਲ ਸਹੀ ਪ੍ਰਧਾਨ ਮੰਤਰੀ ਹੈ, ਔਰ ਭਾਰਤ ਦੇ ਉੱਤੇ ਰਾਜ ਕਰਨ ਵਾਲਾ ਪ੍ਰਧਾਨ ਮੰਤਰੀ ਅਗਰ ਕੋਈ ਹੈ ਤਾਂ ਉਹ ਨਰਿੰਦਰ ਭਾਈ ਮੋਦੀ ਹੈ।
ਸਰ, ਜੇ ਗੱਲ ਕਰੀਏ ਲੋਕ ਸਭਾ ਗੁਰਦਾਸਪੁਰ ਦੀ ਗੱਲ ਕਰ ਲੈਂਦੇ ਆ, ਜੇ ਦਿਨੇਸ਼ ਸਿੰਘ ਬੱਬੂ ਨੂੰ ਉਹਨਾਂ ਨੇ ਮੈਦਾਨ 'ਚ ਉਤਾਰਿਆ, ਪਰ ਦਿਨੇਸ਼ ਸਿੰਘ ਦੀ ਬੱਬੂ ਦੀਆਂ ਮੁਸ਼ਕਲਾਂ ਜਿਹੜੀ ਉਹ ਵੱਧਦੀਆਂ ਨਜ਼ਰ ਆਏ ਕਰਦੀਆਂ। ਸਵਰਗੀ ਵਿਨੋਦ ਖੰਨਾ ਦੀ ਧਰਮ ਪਤਨੀ ਕਵਿਤਾ ਖੰਨਾ, ਉਹ ਵੀ ਇਲੈਕਸ਼ਨ ਲੜਨ ਤੋਂ ਜਿਹੜੀ ਉਹ ਤਿਆਰ ਹੋ ਚੁੱਕੀ ਹੈ। ਤੇ ਜੇ ਗੱਲ ਕਰੀਏ ਸਵਰਨ ਸਲਾਰੀਏ ਦੀ, ਉਹਨਾਂ ਵੀ ਐਲਾਨ ਕਰਤਾ ਕਿ ਉਹ ਵੀ ਕਿਸੇ ਕਿਸੇ ਪਾਰਟੀ ਦੀ ਇਲੈਕਸ਼ਨ ਲੜਨਗੇ। ਤੇ ਕਿਆ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਗੁਰਦਾਸਪੁਰ ਲੋਕ ਸਭਾ ਦੀ ਸੀਟ ਹੈ ਜਿਹੜੀ ਉਹ ਬੱਬੂ ਦੀ ਮੁਸ਼ਕਲਾਂ ਵਧੀ ਪਈਆਂ ਉਹ 'ਚ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਦੇਖੋ ਜੀ, ਪਹਿਲੇ ਤੇ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦਿਨੇਸ਼ ਸਿੰਘ ਬੱਬੂ ਨੂੰ ਅਗਰ ਉਹਨਾਂ ਨੇ ਟਿਕਟ ਦਿੱਤੀ ਹੈ ਤੇ ਕੋਈ ਦੇਖ ਸੁਣ ਕੇ ਦਿੱਤੀ ਹੋਏਗੀ। ਬੀਜੇਪੀ ਜਮਾਤ ਦੇ ਵਿੱਚ ਪਿੱਛੇ ਆਰਐਸਐਸ ਦਾ ਹੱਥ ਹੈ। ਆਰਐਸਐਸ ਜਿਹੜੀ ਆ ਬੜਾ ਸੋਚ ਕੇ ਸਮਝ ਕੇ ਜਿਹੜਾ ਉਹ ਕੰਮ ਕਰਦੀ ਆ, ਉਹਨਾਂ ਕੋਈ ਸੋਚਿਆ ਹੈਗਾ ਤਾਂ ਉਹਨੂੰ ਟਿਕਟ ਦਿੱਤੀ ਹੋਏਗੀ। ਵੈਸੇ ਸਵਰਨ ਸਲਾਰੀਆ ਇਸ ਹਲਕੇ ਦਾ ਪੁੱਤਰ ਸੀ, ਉਹ ਵੀ ਹੱਕ ਰੱਖਦਾ ਟਿਕਟ ਲੈਣ ਦਾ। ਵਿਨੋਦ ਖੰਨਾ ਦੀ ਧਰਮ ਪਤਨੀ, ਸਵਰਗੀ ਵਿਨੋਦ ਖੰਨਾ ਦੀ ਧਰਮ ਪਤਨੀ ਕਵਿਤਾ ਖੰਨਾ ਜੀ, ਉਹ ਵੀ ਹੱਕ ਰੱਖਦੇ ਸਨ ਟਿਕਟ ਲੈਣ ਦਾ। ਉਹਨਾਂ ਨੂੰ ਵੀ ਬੈਨੀਫਿਟ ਸੀ ਟਿਕਟ ਦਾ, ਕਿਉਂਕਿ ਤਿੰਨੇ ਕੈਂਡੀਡੇਟ ਜਿਹੜੇ ਨੇ, ਤਿੰਨੇ ਹੀ ਕੈਂਡੀਡੇਟ ਵਧੀਆ ਕੈਂਡੀਡੇਟ ਨੇ। ਲੇਕਿਨ ਅਗਰ ਬੀਜੇਪੀ ਨੇ ਟਿਕਟ ਦਿਨੇਸ਼ ਸਿੰਘ ਬੱਬੂ ਨੂੰ ਦਿੱਤੀ ਹੈ ਤੇ ਉਹ ਦੇਖ ਸੁਣ ਕੇ ਦਿੱਤੀ ਹੋਏਗੀ। ਮੇਰੇ ਖਿਆਲ ਵਿੱਚ ਜੋ ਕੀਤਾ ਪਾਰਟੀ ਨੇ, ਹਾਈਕਮਾਂਡ ਨੇ ਜੋ ਕੀਤਾ, ਉਹ ਠੀਕ ਹੈ।
ਤੇ ਸਰ, ਜੇ ਗੱਲ ਕਰੀਏ ਅਸੀਂ ਤੇ ਸਵਰਨ ਸਲਾਰੀਆ ਦੀ ਵੀ ਹੈਗੀ ਆ, ਉਹਨਾਂ ਨਾਲ ਕਾਫੀ ਜੇ ਉਹਨਾਂ ਸੇਵਾ ਨਿਭਾਈ ਆ ਬੀਜੇਪੀ ਦੀ, ਕਿਆ ਇੱਕ ਫਿਰ ਇੱਕ ਟਿਕਟ ਤੱਕ ਸੀਮਿਤ ਰਹਿ ਗਏ ਨਾ?
ਦੇਖੋ ਜੀ, ਇਹ ਸੋਚ ਹੁਣ ਵੱਡੀਆਂ ਪਾਰਟੀਆਂ ਨੇ, ਇਹ ਸਮੁੰਦਰ ਨੇ, ਇਹ ਨੋਮਣੀਆਂ ਨਹੀਂ ਹੈਗੀਆਂ ਜਿੱਥੇ ਡੁਬਕੀ ਲਾਈ ਬਾਹਰ ਆ ਗਏ। ਇਹ ਸਮੁੰਦਰ ਆ, ਬੜੇ ਬੜੇ ਵੱਡੇ, ਜਿਹੜੀਆਂ ਵੱਡੀਆਂ ਪਾਰਟੀਆਂ ਸਮੁੰਦਰ ਹੁੰਦੇ ਨੇ, ਤੇ ਸਮੁੰਦਰ ਦੇ ਵਿੱਚ ਤੈਰਨ ਦੇ ਲਈ ਬੜਾ ਸੋਚ ਸਮਝ ਕੇ ਛਲਾਂਗ ਲਗਾਉਣੀ ਪੈਂਦੀ ਹੈ। ਉਹ ਆਪਣੇ ਬੀਜੇਪੀ ਦੀ ਟੀਮ ਨੇ ਬੜਾ ਸੋਚ ਸਮਝ ਕੇ ਟਿਕਟ ਦਿੱਤੀ ਹੋਏਗੀ। ਵੈਸੇ ਸਵਰਨ ਸਲਾਰੀਆ ਔਰ ਕਵਿਤਾ ਜੀ ਵੀ ਮਾੜੇ ਨਹੀਂ ਸੀ।
ਤੇ ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਕਿ ਹਿੰਦੂ ਹਿੱਕ ਦੀ ਗੱਲ ਕਰਨ ਵਾਲਾ ਸੀ ਮੋਦੀ ਹੈਗਾ, ਹੋਰ ਪਾਰਟੀ 'ਚ ਕੋਈ ਨਹੀਂ ਹੈਗਾ, ਕੋਈ ਕਾਂਗਰਸ ਤੋਂ ਜਾਂ ਕਿ ਆਪ ਦੀ ਵੀ ਉੱਠ ਗਿਆ, ਆਪ ਦੀ ਵੀ ਆ ਗਈ ਅੱਗੇ, ਤੇ ਕਿਆ ਜਿਹੜਾ
ਤੁਸੀਂ ਦੇਖਿਆ ਹੀ ਆ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਦਾ 75, 77, 68 ਜਿੰਨੇ ਵੀ ਹੋ ਗਏ ਨਾ, ਇਹਦੇ ਵਿੱਚ ਕਾਂਗਰਸ ਹੀ ਰਹੀ ਹੈ। ਕਾਂਗਰਸ ਨੇ ਕੀ ਕੀਤਾ? ਕੋਈ ਵੀ ਇੱਕ ਵੀ ਹਿੰਦੂਆਂ ਲਈ ਕੰਮ ਕੀਤਾ ਕਾਂਗਰਸ ਨੇ? ਸਨਾਤਨੀਆਂ ਲਈ ਤੇ ਗੱਲ ਕਰੋ ਯਾਰ, ਹਿੰਦੂਆਂ ਦੇ ਪੈਸਿਆਂ, ਮੰਦਰਾਂ ਦੇ ਪੈਸੇ ਤੇ ਮਸਜਿਦਾਂ ਦੇ ਮੌਲਵੀਆਂ ਨੂੰ ਮਿਲਣ ਯਾਰ, ਹਿੰਦੂਆਂ ਦਾ ਰੁਪਈਆ ਤੇ ਹੱਜ ਯਾਤਰਾ ਦੇ ਸਬਸਿਡੀ ਮਿਲੇ, ਕਿਸ ਗੱਲੋਂ, ਕਿਉਂ ਮਿਲੇ? ਯਾਨੀ ਕਿ ਕਾਂਗਰਸ ਨੇ ਇੱਕ ਵੀ ਕੰਮ ਹਿੰਦੂਆਂ ਲਈ ਨਹੀਂ ਕੀਤਾ। ਇਹ ਜਿਹੜੇ ਕਾਂਗਰਸ ਨਾਲ ਜੁੜੇ ਆ ਨਾ ਪੁਰਾਣੇ ਲੋਕ, ਇਹ ਉਹ ਲੋਕ ਨਾ ਜਿਹੜੇ ਕਿਤਾਬੀ ਕੀੜੇ ਨਾ, ਬਸ ਤੁਰੇ ਆ ਜੀ, ਕਾਂਗਰਸ, ਹਮ ਨਹੀਂ ਪਿੱਛੇ ਹਟੇਂਗੇ, ਹਮ ਕਾਂਗਰਸੀ ਹੈ, ਕਾਂਗਰਸੀ ਹੈ, ਕਾਂਗਰਸੀ ਹੈ। ਜਦ ਕਿ ਰਾਹੁਲ ਗਾਂਧੀ ਸ਼ਰੇਆਮ ਕਹਿੰਦਾ ਵੀ ਮੈਂ ਮੁਸਲਮਾਨਾਂ ਦਾ ਹਮਾਇਤੀ ਹਾਂ। ਫਿਰ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਤੁਸੀਂ ਕਰ ਸਕਦੇ ਹੋ?
ਤੇ ਫਿਰ ਸਰ, ਗੱਲ ਕਰੀਏ ਪੰਜਾਬ ਦੀ ਵਿੱਚ, ਪੰਜਾਬ ਦੇ ਚੋਂ 13 13 ਸੀਟਾਂ ਬੀਜੇਪੀ ਲੈ ਸਕਦੀ ਹੈ, ਕਿਉਂਕਿ ਇੱਥੇ ਕਿਸਾਨੀ ਅੰਦੋਲਨ ਵੀ ਚੱਲੇ ਦਾ, ਕਿਸਾਨ ਵਿਰੋਧੀ ਵੀ ਹੈਗੇ ਆ, ਮੋਦੀ ਦੇ ਵਿਰੋਧੀ ਚੱਲਦੇ ਪਏ ਆ। ਤੇ ਕਿਆ ਉਹਨਾਂ ਵੀ ਕੋਈ ਗੱਲ ਕਹੀ ਕਿ ਅਸੀਂ ਮੱਕੀ ਮੋਦੀ ਨੂੰ ਜਿਹੜਾ ਵੋਟ ਇੱਥੋਂ ਪੰਜਾਬ 'ਚ ਨਹੀਂ ਪੈਣ ਦੇਵਾਂਗੇ? ਖਾਸ ਕਰਕੇ ਗੁਰਦਾਸਪੁਰ ਦੀ ਸੀਟ ਹੈ ਜਿਹੜੀ, ਉਹੀ ਇੱਕ ਬੀਜੇਪੀ ਨੂੰ ਆਸ ਹੈਗੀ ਹੈ, ਉੱਥੇ ਵੀ ਜਿਹੜੀ ਉਹ ਮੱਕੀ ਇੱਕ ਝਗੜਾ ਜਿਹਾ ਬੀਜੇਪੀ 'ਚ ਪੈ ਚੁੱਕੇ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਆ ਗਈ ਕਿਸਾਨਾਂ ਦੀ। ਕਿਸਾਨ ਵੀ ਉੱਥੇ ਕਿਸਾਨ ਨਹੀਂ ਬੈਠੇ ਦਾ, ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਨੇ ਉੱਥੇ ਬੈਠੇ ਦੇ, ਦਿਹਾੜੀ ਵਾਲੇ ਲੋਕ ਉੱਥੇ ਬੈਠੇ ਦੇ ਨਾ। ਸਾਨੂੰ ਪਤਾ, ਮੈਂ ਪਿਛਲੇ ਮਹੀਨੇ ਦਿੱਲੀ ਜਾ ਰਿਹਾ ਸੀ ਤੇ ਮੈਨੂੰ ਸਟਾਰਟਿੰਗ ਦੇ ਉੱਤੋਂ ਨਹੀਂ ਰੋਕਿਆ ਗਿਆ। ਕਿਸਾਨਾਂ ਨੇ ਕਿਹਾ, "ਲੰਘ ਜਾਓ ਜੀ, ਲੰਘ ਜਾਓ ਜੀ।" ਇੱਕ ਪੁਲ ਲੰਘਿਆ, ਦੂਜਾ ਲੰਘਿਆ, ਤੀਜੇ ਜਾ ਕੇ ਬੰਦ ਕੀਤਾ, ਕਹਿੰਦੇ ਜੀ ਵਾਪਸ ਜਾਓ। ਕਿਆ ਉਹ ਕਿਸਾਨ ਤੇ ਉਹ ਕਿਸਾਨਾਂ 'ਚ ਫਰਕ ਸੀ? ਸਾਨੂੰ ਉੱਥੇ 1.5 ਘੰਟਾ, 2 ਘੰਟੇ ਖੱਜਲ ਹੋਣਾ ਪਿਆ। ਪਬਲਿਕ ਇੰਨੀ ਪਰੇਸ਼ਾਨ ਹੋ ਰਹੀ ਆ। ਕੋਈ ਵੀ ਮਸਲਾ ਤੁਹਾਡਾ, ਉਹਦਾ ਬੈਠ ਕੇ ਹੱਲ ਕਰੋ। ਟੇਬਲ ਟਾਕ ਕਾਹਦੇ ਲਈ ਹੁੰਦੀ ਹੈ? ਉੱਠਿਆ, ਝੰਡੇ ਫੜੇ ਤੇ ਸੜਕ 'ਚ ਬਹਿ ਗਏ, ਉੱਠਿਆ, ਟੋਲ ਪਲਾਜ਼ੇ ਤੇ ਬਹਿ ਗਏ। ਇਹ ਕੋਈ ਗੱਲ ਨਹੀਂ। ਇਹ ਮੇਰੇ ਉਹ ਕਿਸਾਨ ਭਰਾ ਨਹੀਂ ਹੈਗੇ, ਇਹ ਪਾਰਟੀਆਂ ਦੇ ਕਹਿੰਦੇ ਘੁਮਾਉਂਦੇ ਨੁਮਾਇੰਦੇ ਨੇ, ਜਿਹੜੇ ਜਾਣੀ ਕਿ ਪੈਸਾ ਦੇ ਤਮਾਸ਼ਾ ਦੇਖਣ ਵਾਲੇ ਬੰਦੇ ਨੇ, ਇਹ ਉਹ ਲੋਕ ਨੇ ਬੈਠੇ ਦੇ। ਬਾਕੀ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ ਨਰਿੰਦਰ ਮੋਦੀ ਨੂੰ ਇੱਕ ਵੀ ਸੀਟ ਆ ਜਾਂਦੀ ਹੈ ਤੇ ਤਾਂ ਵੀ ਉਹਦੀ ਜਿੱਤ ਆ। ਉਹ ਪੰਜਾਬ ਨੂੰ ਲੈ ਕੇ ਇਲੈਕਸ਼ਨ ਨਹੀਂ ਲੜ ਰਿਹਾ। ਪੰਜਾਬ ਨੇ ਚੰਨੀ ਦੇ ਟਾਈਮ ਦੇ ਉੱਤੇ ਵੀ ਨਰਿੰਦਰ ਭਾਈ ਮੋਦੀ ਦਾ ਵਿਰੋਧ ਕਰਕੇ ਇਹਨਾਂ ਨੇ ਪੰਜਾਬ ਵਿੱਚੋਂ ਬੜਾ ਕੁਛ ਇਹਨਾਂ ਨੇ ਆਉਣ ਤੋਂ ਰੋਕ ਲਿਆ ਸੀ। ਹੁਣ ਉਹੀ ਗੱਲ ਇਹਨਾਂ ਦੀ ਹੈ, ਅਗਰ ਸੈਂਟਰ ਵਿੱਚੋਂ ਕੁਛ ਲੈਣਾ ਤੇ ਸੈਂਟਰ ਦੇ ਨਾਲ ਹਾਂ ਤੇ ਮਿਲਾਉਣੀ ਪੈਂਦੀ ਹੈ ਨਾ।
ਹਾਂ, ਤੁਹਾਡੇ ਕਹਿਣ ਦਾ ਮਤਲਬ ਇਹੀ ਹੋ ਗਿਆ ਕਿ ਜੇ ਹਿੰਦੂ ਹਿੱਕ ਦੀ ਗੱਲ ਕਰਦਾ, ਸਨਾਤਨ ਧਰਮ ਦੀ ਗੱਲ ਕਰਦਾ, ਉਸ ਇੱਕ ਪ੍ਰਧਾਨ ਮੰਤਰੀ ਦੇਸ਼ ਦਾ ਉਸ ਨਰਿੰਦਰ ਮੋਦੀ ਹੀ ਹੈਗਾ।
ਬਿਲਕੁਲ, ਬਿਲਕੁਲ। ਅਸੀਂ ਤੇ ਇਹੋ ਕਵਾਂਗੇ, ਭਗਵਾਨ ਉਹਨਾਂ ਦੀ ਆਯੂ ਲੰਬੀ ਕਰੇ, ਨਰਿੰਦਰ ਭਾਈ ਮੋਦੀ ਪ੍ਰਧਾਨ ਮੰਤਰੀ ਆਣ। ਉਸ ਤੋਂ ਬਾਅਦ ਬੜੇ ਬੜੇ ਚਿਹਰੇ ਬੈਠੇ ਦੇ ਨੇ, ਜੋਗੀ ਬੈਠਾ, ਅਮਿਤ ਸ਼ਾਹ ਬੈਠਾ, ਬੜੇ ਬੜੇ ਚਿਹਰੇ ਬੈਠੇ ਦੇ ਨੇ ਅੱਗੇ। ਤੇ ਮੈਂ ਤੇ ਇਹੋ ਚਾਹਾਂਗਾ ਵੀ ਅਗਰ ਸਨਾਤਨੀਓ ਤੁਸੀਂ ਬਚਣਾ ਚਾਹੁੰਦੇ ਹੋ ਇਹਨਾਂ ਭੇੜੀਆਂ ਕੋਲੋਂ, ਤੇ ਬਾਈ ਨਰਿੰਦਰ ਭਾਈ ਮੋਦੀ ਉੱਪਰ ਲਿਆਓ। ਅੱਗੇ ਤੁਸੀਂ ਥੱਲੇ ਕੀ ਕਰੇ ਕਰਦੇ ਹੋ, ਕੀ ਨਹੀਂ ਕਰੇ ਕਰਦੇ, ਉਹਦੇ ਨਾਲ ਕੋਈ ਮਤਲਬ ਨਹੀਂ। ਲੇਕਿਨ ਸੈਂਟਰ ਵਿੱਚ ਬੀਜੇਪੀ ਚਾਹੀਦੀ ਹੈ ਅਗਰ ਹਿੰਦੂਆਂ ਨੇ ਬਚਣਾ ਤੇ।
ਜੀ, ਐ ਸੀ ਸਾਡੇ ਨਾਲ ਸਤੀਸ਼ ਪ੍ਰਧਾਨ ਜੀ, ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜੇ ਸਨਾਤਨੀ ਧਰਮ ਦੀ ਗੱਲ ਕਰਨ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਹੋਏਗਾ ਤਾਂ ਉਹ ਨਰਿੰਦਰ ਮੋਦੀ ਹੋਏਗਾ। ਅਸੀਂ ਪਠਾਨਕੋਟ ਹਲਕੇ ਦੇ ਵਿੱਚ ਜਿੱਥੇ ਸਤੀਸ਼ ਮਾਈ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਜੇ ਹਲਕੇ ਪਹੁੰਚ ਚੁੱਕੇ ਹਾਂ ਸੋੜੇ, ਜਿੱਥੇ ਸਾਡੇ ਨਾਲ ਬਿੰਨੀ ਵਰਮਾ ਸ਼ਿਵ ਸੈਨਾ ਦੇ ਪ੍ਰਧਾਨ ਜੁੜ ਚੁੱਕੇ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ 2024 ਚੁਣਾਵਾਂ ਨੂੰ ਲੈ ਕੇ। ਜੇ ਗੱਲ ਕਰੀਏ ਭਾਜਪਾ ਦੀ, ਉਹਨਾਂ ਨੇ ਦਿਨੇਸ਼ ਸਿੰਘ ਬੱਬੂ ਨੂੰ ਜਿਹੜਾ ਮੈਦਾਨ 'ਚ ਉਤਾਰ ਦਿੱਤਾ ਗਿਆ, ਪਰ ਬਾਕੀ ਪਾਰਟੀਆਂ ਪਾਸੋਂ ਹਜੇ ਇਹ ਖਿੱਚੋਤਾਣੀ ਚੱਲਦੀ ਪਈ ਹੈ। ਚਲੋ ਗੱਲ ਕਰਦੇ ਹਾਂ ਬਿੰਨੀ ਵਰਮਾ ਨਾਲ, ਕੀ ਕਹਿਣਾ ਉਹਨਾਂ ਦਾ 2024 ਚੁਣਾਵਾਂ ਨੂੰ ਲੈ ਕੇ। ਨਮਸਕਾਰ ਸਰ।
ਨਮਸਕਾਰ ਜੀ, ਪਹਿਲੇ ਤਾਂ ਜੈ ਸ਼੍ਰੀ ਰਾਮ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਚੈਨਲ ਦਾ ਕਿ ਤੁਸੀਂ ਸਾਡੇ ਕੋਲ ਪਹੁੰਚੇ ਹੋ।
ਹਾਂ ਸਰ, ਜੇ ਮੈਂ ਗੱਲ ਕਰੀਏ 2024 ਦੇ ਚੁਣਾਵਾਂ ਨੂੰ ਲੈ ਕੇ, ਭਾਜਪਾ ਨੇ ਆਪਣੇ ਜਿਹੜਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੂੰ ਮੈਦਾਨ 'ਚ ਉਤਾਰ ਦਿੱਤਾ ਗਿਆ। ਜੇ ਗੱਲ ਕਰੀਏ ਬਾਕੀ ਪਾਰਟੀਆਂ ਵਾਲੇ ਪਾਸੋਂ ਵੀ ਇਹ ਖਿੱਚਾਤਾਣੀ ਚੱਲਦੀ ਪਈ ਹੈ, ਪਰ ਜੇ ਗੱਲ ਕਰੀਏ ਭਾਜਪਾ ਦੀ ਤੇ ਤੁਹਾਨੂੰ ਕੀ ਲੱਗਦਾ ਕਿ ਜੇ ਦਿਨੇਸ਼ ਸਿੰਘ ਬੱਬੂ ਨੂੰ ਉਤਾਰਿਆ ਗਿਆ ਤੇ ਕਿਹੜੀ ਸਰਕਾਰ ਬਣਨੀ ਚਾਹੀਦੀ ਹੈ ਆਪਣੇ?
ਦੇਖੋ, ਦਿਨੇਸ਼ ਸਿੰਘ ਬੱਬੂ ਜੀ ਵਧੀਆ ਇਨਸਾਨ ਨੇ, ਮੈਂ ਵਿਅਕਤੀ ਤੌਰ ਤੇ ਉਹਨਾਂ ਨਾਲ ਮਿਲਿਆ ਵੀ ਹੈਗਾ। ਬੀਜੇਪੀ ਨੇ ਅਗਰ ਕੋਈ ਟਿਕਟ ਦਿੱਤੀ ਹੈ ਤਾਂ ਸੋਚ ਸਮਝ ਕੇ ਦਿੱਤੀ ਹੋਏਗੀ ਦਿਨੇਸ਼ ਸਿੰਘ ਬੱਬੂ ਜੀ ਨੂੰ। ਹਾਲੇ ਦੇਖੋ, ਹਾਲੇ ਇਸ ਬਾਰੇ ਡਿਸੀਜਨ ਲੈਣਾ ਬੜਾ ਔਖਾ ਹੈ, ਕਿਉਂਕਿ ਹਾਲੇ ਬਾਕੀ ਪਾਰਟੀਆਂ ਵੱਲੋਂ ਟਿਕਟ ਦਾ ਅਨਾਉਂਸਮੈਂਟ ਨਹੀਂ ਹੋਈ। ਦੇਖੋ, ਜੇ ਉਹਨਾਂ ਦੀ ਅਨਾਉਂਸਮੈਂਟ ਹੋ ਜਾਂਦੀ ਹੈ, ਕਿਹੜਾ ਚਿਹਰਾ ਆਂਦਾ, ਤਾਂ ਉਹਦੇ ਹਿਸਾਬ ਨਾਲ ਇਹ ਤੇ ਜਨਤਾ ਦਾ ਡਿਸੀਜਨ ਹੋਏਗਾ ਜੀ, ਇਕੱਲਾ ਬਿੰਨੀ ਵਰਮਾ ਦਾ ਡਿਸੀਜਨ ਨਹੀਂ ਹੈਗਾ। ਅਸੀਂ ਵੀ ਵੇਖਾਂਗੇ ਕਿ ਕਿਹਨੂੰ ਵੋਟ ਪਾਣਾ, ਕਿਹਨੂੰ ਨਹੀਂ। ਹਾਲੇ ਇਸ ਤੱਕ ਹਾਲੇ ਹੋਲਡ ਤੇ ਹੈ, ਹਾਲੇ ਦੇਖਦੇ ਹਾਂ ਕਿ ਬਾਕੀਆਂ ਦੇ ਤੌਰ ਤੇ ਕਿਹੜੀ ਉਮੀਦਵਾਰ ਆਂਦਾ।
ਸਰ, ਜੇ ਗੱਲ ਕਰੀਏ ਦਿਨੇਸ਼ ਸਿੰਘ ਬੱਬੂ ਦੀ, ਜਿਹੜੀ ਮੁਸ਼ਕਲਾਂ ਉਹ ਵੱਧਦੀਆਂ ਹੋਈਆਂ ਨਜ਼ਰ ਆਇਆ ਕਰਦੀਆਂ। ਉਧਰੋਂ ਸਵਰਨ ਸਿੰਘ ਸਲਾਰੀਆ, ਉਹ ਵੀ ਭਾਜਪਾ ਦਾ ਇੱਕ ਨੇਤਾ ਹੈਗਾ ਸੀ ਜਿਹਨੇ ਐਲਾਨ ਕਰਤਾ ਇਲੈਕਸ਼ਨ ਲੜਨ ਤੋਂ। ਤੇ ਜੇ ਗੱਲ ਕਰੀਏ ਕਵਿਤਾ ਖੰਨਾ ਦੀ, ਸਵਰਗੀ ਵਿਨੋਦ ਖੰਨਾ ਦੀ ਧਰਮ ਪਤਨੀ, ਉਹਦੇ ਵਾਲੇ ਪਾਸੋਂ ਵੀ ਐਲਾਨ ਕੀਤਾ ਗਿਆ ਇਲੈਕਸ਼ਨ ਜਿਹੜਾ ਲੜਿਆ ਜਾਏਗਾ, 2024 ਦੇ ਚੁਣਾਵ ਲੜਨੇ ਉਹਨਾਂ ਨੇ ਵੀ। ਪਰ ਤੁਹਾਨੂੰ ਨਹੀਂ ਲੱਗਦਾ ਕਿ ਭਾਜਪਾ ਦੇ ਜਿਹੜੇ ਦਿਨੇਸ਼ ਸਿੰਘ ਬੱਬੂ ਨੂੰ ਉਹਦੀਆਂ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਪਈਆਂ ਇਹਦੇ ਵਿੱਚ?
ਦੇਖੋ, ਮੁਸ਼ਕਲਾਂ ਕੋਈ ਨਹੀਂ ਵੱਧਦੀਆਂ। ਇਹ ਤੇ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਜਨਤਾ ਨੇ ਡਿਸਾਈਡ ਕਰਨਾ ਅਸੀਂ ਆਪਣਾ ਐਮਪੀ ਕਿਹਨੂੰ ਬਣਾਉਣਾ, ਨਾ ਕਿ ਸ਼ੰਮੀ ਜੀ ਤੁਹਾਡੇ ਕਹਿਣ ਤੇ ਬਣਨਾ, ਕਿਉਂਕਿ ਏਡੀ ਜਨਤਾ ਸਾਡੇ ਭੋਏ ਹਲਕੇ ਦੇ ਵਿੱਚ, ਪਠਾਨਕੋਟ ਹਲਕੇ ਦੇ ਵਿੱਚ, ਔਰ 6 ਕੌਂਸਟੀਟੈਂਸੀਆਂ ਪੈਂਦੀਆਂ ਗੁਰਦਾਸਪੁਰ 'ਚ ਤੇ 3 ਪੈਂਦੀਆਂ ਆਪਣੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ। ਤੇ ਇਸ ਕਰਕੇ ਜਨਤਾ ਡਿਸਾਈਡ ਕਰੇਗੀ ਆਪਾਂ ਕਿਹਨੂੰ ਆਪਣਾ ਉਮੀਦਵਾਰ ਬਣਾਇਆ। ਪਰ ਮੈਂ ਇੱਕ ਜਨਤਾ ਅੱਗੇ ਅਪੀਲ ਕਰਨਾ ਚਾਹੁੰਦਾ, ਉਮੀਦਵਾਰ ਉਹਨੂੰ ਬਣਾਇਓ ਜਿਹੜਾ ਤੁਹਾਡਾ ਦੁੱਖ ਤਕਲੀਫ ਦਾ ਸਹਾਰਾ ਬਣੇ, ਨਾ ਕਿ ਉਹਨਾਂ ਨੂੰ ਆ ਬਣਾ ਦਿਓ ਕਿ ਜਿਹੜਾ ਤੁਹਾਡੇ ਕੋਲ ਵੋਟ ਲੈ ਕੇ ਬਾਅਦ ਦੇ ਵਿੱਚ ਨਾ ਤੁਹਾਨੂੰ ਲੱਭੇ, ਨਾ ਤੁਹਾਡਾ ਕੋਈ ਮਾਈ ਬਾਪ ਹੋਏ ਕਿ ਤੁਹਾਡੇ ਦੁੱਖ ਤਕਲੀਫ ਜਾਣਨ ਵਾਲਾ। ਇਸ ਕਰਕੇ ਆਪਣਾ ਵੋਟ ਨੂੰ ਬੜੇ ਸੋਚ ਸਮਝ ਕੇ ਪਾਇਓ।
ਸਰ, ਜੇ ਗੱਲ ਕਰੀਏ ਆਪਣੇ ਭਾਜਪਾ ਦੀ, ਉਹਨਾਂ ਨੇ ਹਰ ਵਾਰੀ ਫਿਲਮੀ ਸਟਾਰ ਹੀ ਜਿਹੜੇ ਮੈਦਾਨ 'ਚ ਉਤਾਰਦੇ ਪਏ ਸੀ, ਪਰ ਇਸ ਵਾਰੀ ਉਹਨਾਂ ਨੇ ਜਿਹੜਾ ਆਪਣਾ ਦਾਅ ਖੇਡਿਆ ਦਿਨੇਸ਼ ਸਿੰਘ ਬੱਬੂ ਦੇ ਉੱਪਰ, ਕਿਉਂਕਿ ਦਿਨੇਸ਼ ਸਿੰਘ ਬੱਬੂ ਜਿਹੜਾ ਉਹ ਵਿਧਾਨ ਸਭਾ ਦੇ ਤਿੰਨ ਚੁਣਾਵ ਵੀ ਜਿੱਤ ਚੁੱਕੇ ਦਾ ਹੈ। ਪਰ ਕਿਆ ਉਹਦੇ ਦਾਅ ਖੇਡਿਆ ਗਿਆ, ਕੀ ਕਹਿੰਦੇ ਉਹਦੇ ਬਾਰੇ?
ਦੇਖੋ, ਲੋਕਾਂ 'ਚ ਬਹੁਤ ਵੱਡਾ ਰੋਸ ਸੀ ਕਿ ਜਦੋਂ ਸੰਨੀ ਦਿਓਲ ਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨੇ ਵੋਟ ਦਿੱਤੇ, ਫਿਰ ਸੰਨੀ ਦਿਓਲ ਆਪਣੀ ਫਿਲਮੀ ਅਦਾਕਾਰੀ ਦੇ ਵਿੱਚ ਵਿਅਸਤ ਰਿਹਾ, ਉਹਨੇ ਲੋਕਾਂ ਦਾ ਕੋਈ ਦੁੱਖ ਤਕਲੀਫ ਨੂੰ ਜਾਣਿਆ ਹੀ ਨਹੀਂ। ਤੇ ਲੋਕਾਂ ਦਾ ਜਿਹੜਾ ਗੁੱਸਾ ਸੀ, ਉਹ ਬਿਲਕੁਲ ਜਾਇਜ਼ ਹੈ ਉਹਦੇ ਪ੍ਰਤੀ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸੰਨੀ ਦਿਓਲ ਦਾ ਜਿਹੜੇ ਲੋਕ ਬਿਲਕੁਲ ਬਾਈਕਾਟ ਕਰ ਚੁੱਕੇ ਨੇ, ਇਸ ਕਰਕੇ ਭਾਜਪਾ ਨੇ ਇੱਕ ਵਾਰੀ ਫਿਰ ਉਮੀਦਵਾਰ ਜਿਹੜਾ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਦਿੱਤੀ ਹੈ। ਪਰ ਹੁਣ ਇਹ ਜਨਤਾ ਡਿਸਾਈਡ ਕਰੇਗੀ ਕਿ ਆਪਾਂ ਕਿਹਨੂੰ ਬਣਾਉਣਾ ਹੈ। ਸਾਡੀ ਤਰਫ ਸਾਡਾ ਇਹ ਮੰਨਣਾ ਹੈ ਕਿ ਜਿਹੜਾ ਵੀ ਐਮਪੀ ਬਣੇ, ਉਹ ਸਨਾਤਨ ਹਿੱਤ ਦੀ ਗੱਲ ਕਰੇ, ਹਿੰਦੂ ਧਰਮ ਦੀ ਗੱਲ ਕਰੇ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਸਾਰੀ ਵੇਖਣ ਨੂੰ ਮਿਲਦਾ ਕਿ ਬਹੁਤ ਸਾਰੀਆਂ ਬੇਅਦਬੀਆਂ ਹੁੰਦੀਆਂ, ਪਰ ਕੋਈ ਵੱਡਾ ਨੇਤਾ ਇਸ ਬਾਰੇ ਆਪਣੇ ਵਿਚਾਰ ਨਹੀਂ ਦਿੰਦਾ। ਇਸ ਕਰਕੇ ਇਹ ਸਾਡੇ ਮਨ 'ਚ ਰੋਸ਼ ਹੈ ਕਿ ਜਿਹੜਾ ਵੀ ਉਮੀਦਵਾਰ ਬਣੇ, ਉਹ ਆਪਣੇ ਹਿੰਦੂ ਤੱਤਵ ਦਾ ਜਿਹੜਾ ਝੰਡਾ ਹੈ, ਉਹ ਬੁਲੰਦ ਕਰੇ।
ਸਰ, ਜੇ ਗੱਲ ਕਰੀਏ ਅਯੋਧਿਆ ਰਾਮ ਮੰਦਿਰ ਨੂੰ ਲੈ ਕੇ, ਜਿਹੜੀ ਮੋਦੀ ਲਹਿਰ ਚੱਲਦੀ ਪਈ ਹੈ ਅਯੋਧਿਆ ਰਾਮ ਮੰਦਿਰ ਨੂੰ ਲੈ ਕੇ, ਤੇ ਤਾਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਬਹੁਤ ਵਧੀਆ ਗੱਲ ਹੈ ਜੀ। ਇੰਨੇ ਸਾਲਾਂ ਬਾਅਦ ਸਾਨੂੰ ਰਾਮ ਮੰਦਿਰ ਮਿਲਿਆ, ਇਹ ਮੋਦੀ ਜੀ ਦੀ ਬਦੌਲਤ ਹੀ ਸਾਨੂੰ ਮਿਲਿਆ। ਅੱਜ ਤੁਸੀਂ ਵੇਖੋ, ਬਾਜ਼ਾਰਾਂ ਬਾਜ਼ਾਰਾਂ ਦੇ ਵਿੱਚ ਰਾਮ ਭਗਵਾਨ ਜੀ ਦੇ ਝੰਡੇ ਲੱਗੇ ਪਏ ਨੇ। ਲੋਕਾਂ ਨੂੰ ਇੰਨਾ ਉਤਸ਼ਾਹ ਸੀ ਜਦੋਂ ਮੰਦਿਰ ਬਣਿਆ, ਔਰ ਕਈ ਲੋਕ ਅਯੋਧਿਆ ਜਾ ਰਹੇ ਨੇ, ਪ੍ਰਭੂ ਰਾਮ ਜੀ ਦੇ ਅੱਗੇ ਨਤਮਸਤਕ ਹੋ ਰਹੇ ਨੇ। ਤੇ ਇਹ ਵਧੀਆ ਗੱਲ ਹੈ ਜੀ। ਅਗਰ ਕੋਈ ਸਾਡਾ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਲਈ ਕੁਛ ਇਹੋ ਜਿਹੀ ਚੀਜ਼ਾਂ ਕਰਦਾ, ਜਿਸ ਕਾਰਨ ਸਾਰੇ ਹਿੰਦੂਆਂ ਦੇ ਵਿੱਚ ਉਹ ਇੱਕ ਖੁਸ਼ੀ ਦੀ ਲਹਿਰ ਹੈ, ਇਸ ਕਰਕੇ ਇਹ ਵਧੀਆ ਗੱਲ ਹੈ। ਆਪਣੇ ਵੋਟ ਨੂੰ ਇੱਕ ਕੀਮਤੀ ਸਮਝਿਆ ਜਾਵੇ। ਕਈ ਲੋਕ ਜਿਹੜੇ ਆ ਕਿ ਘਰੋਂ ਵੋਟ ਪਾਉਣ ਹੀ ਨਹੀਂ ਜਾਂਦੇ, ਕਿਉਂਕਿ ਇਹ ਗਲਤੀ ਨਾ ਕਰੋ, ਕਿਉਂਕਿ ਵੋਟ ਇਹ ਤੁਹਾਡਾ ਜਿਹੜਾ ਅਧਿਕਾਰ ਹੈ, ਇਹ ਬਹੁਤ ਹੀ ਕੀਮਤੀ ਹੈ। ਤੁਸੀਂ ਉਹ ਜਨਤਾ ਉਹ ਚੀਜ਼ ਹੁੰਦੀ ਹੈ ਕਿ ਜਿਹੜਾ ਅਰਸ਼ ਤੋਂ ਫਰਸ਼ ਲੈ ਜਾਂਦੀ ਹੈ। ਇਸ ਕਰਕੇ ਵੋਟ ਜ਼ਰੂਰ ਪਾਉਣ ਜਾਓ, ਪਰ ਉਹਦਾ ਉਮੀਦਵਾਰ ਵੀ ਵੇਖੋ ਕਿ ਉਹ ਤੁਹਾਡੇ ਦੁੱਖ ਤਕਲੀਫ ਦੇ ਵਿੱਚ ਸ਼ਾਮਿਲ ਹੋਏਗਾ ਜਾਂ ਨਹੀਂ ਹੋਏਗਾ। ਇਸ ਕਰਕੇ ਵੋਟ ਸੋਚ ਸਮਝ ਕੇ ਪਾਇਆ ਜਾਏ, ਔਰ ਜਿਹਨੂੰ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਪਾ ਸਕਦੇ ਹੋ। ਮੈਂ ਕਿਸੇ ਵੀ ਪਾਰਟੀ ਵੱਲੋਂ ਹਮਦਰਦੀ ਨਹੀਂ ਕਰਦਾ, ਪਰ ਇਸ ਕਰਕੇ ਉਮੀਦਵਾਰ ਵੀ ਵੇਖਿਆ ਜਾਏ ਕਿ ਉਹ ਕਿਹੜਾ ਉਮੀਦਵਾਰ ਹੈ ਜਿਹੜਾ ਸਾਡੇ ਦੁੱਖ ਤਕਲੀਫ ਦੇ ਵਿੱਚ ਸ਼ਾਮਿਲ ਹੋਏ।
ਬਿਨੀ ਵਰਮਾ ਜੀ, ਜਿਨ੍ਹਾਂ ਦਾ ਇਹੀ ਕਹਿਣਾ ਹੈਗਾ ਜੀ। ਜੀ, ਤੁਸੀਂ ਸੁਣਿਆ ਇਹ ਗੁਰਦਾਸਪੁਰ ਹਲਕੇ ਦੇ ਲੋਕਾਂ ਦਾ ਕਹਿਣਾ, ਲੋਕਾਂ ਦਾ ਇਹੀ ਕਹਿਣਾ ਹੈਗਾ ਕਿ ਸਰਕਾਰ ਜਿਹੜੀ ਮਰਜ਼ੀ ਬਣੇ, ਪਰ ਸਾਨੂੰ ਐਮਪੀ ਉਹ ਚਾਹੀਦਾ ਕਿ ਜਿਹੜਾ ਆਪਣੇ ਹਲਕੇ ਦਾ ਕੰਮ ਵੀ ਕਰੇ ਤੇ ਆਪਣੇ ਹਲਕੇ ਦਾ ਜਿਹੜਾ ਵਿਕਾਸ ਵੀ ਕਰੇ। ਪਰ ਦੇਖਣਾ ਇਹ ਹੋਏਗਾ ਕਿ ਕਿਹਦੇ ਸਿਰ ਤੇ ਜਿਹੜਾ ਉਹ ਸਾਜ ਸਜਦਾ ਹੈ, ਇਹ ਤੇ ਆਉਣ ਵਾਲਾ ਵਕਤ ਹੀ ਦੱਸੇਗਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.